ਦਿੱਲੀ ਕਿਸੇ ਦੇ ਪਿਓ ਦੀ ਹੈ ਜੀ, ਜੀਟੀ ਰੋਡ ਕਿਸੇ ਦੇ ਪਿਓ ਦੀ ਹੈ? ਪ੍ਰਨੀਤ ਕੌਰ ਜੀ ਦੱਸਣ ਲੋਕਾਂ ਨੂੰ ਵੀ ਕੀ ਕਿਹੜਾ ਕਾਨੂੰਨ ਹੈ ਜੀ, ਸਾਡੇ ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ? ਤੇ ਉਹ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦਿੰਦੇ, ਦਿੱਲੀ ਉਹਨਾਂ ਨੂੰ ਕਿਸਾਨ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸੋ ਮਤਲਬ ਕਿਸਾਨ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੈ। ਪ੍ਰਨੀਤ ਕੌਰ ਜੀ ਨੂੰ ਲੋਕਾਂ ਨੇ ਚਾਰ ਵਾਰੀ ਕਾਂਗਰਸ ਪਾਰਟੀ ਤੋਂ ਐਮਪੀ ਬਣਾਇਆ, ਕੇਂਦਰ ਦਾ ਮੰਤਰੀ ਬਣਾਇਆ ਤੇ ਘਰ ਵਾਲੇ ਨੂੰ ਦੋ ਵਾਰੀ ਮੁੱਖ ਮੰਤਰੀ ਬਣਾ ਰਿਹਾ। ਉਸ ਪਾਰਟੀ ਨੂੰ ਮਾੜਾ ਕਹਿ ਰਹੇ ਜੀ ਉਹ। ਜਿਹੜੀ ਥਾਲੀ 'ਚ ਖਾਂਦੇ ਉਹਨੂੰ ਛੇਦ ਕਰਦੇ ਨੇ। ਇਹਨਾਂ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਹੀ ਚੱਲਣ ਰਿਹਾ ਜੀ। ਮੁਗਲਾਂ ਵੇਲੇ ਮੁਗਲਾਂ ਨਾਲ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ, ਜਿਹੜਾ ਰਾਜ ਕਰਦਾ ਉਹਦੇ ਨਾਲ। ਹੁਣ ਮੋਦੀ ਨਾਲ ਤੁਰ ਪਏ ਜੀ, ਆਪਣੇ ਬੇਟੇ ਦਾ ਕੇਸ ਬੰਦ ਕਰਾ ਲਿਆ ਜੀ।
ਬੀਜੇਪੀ ਪਾਰਟੀ ਲਗਾਤਾਰ ਇਹ ਕਹਿ ਰਹੀ ਹੈ ਕਿ ਜਦੋਂ ਦਾ ਰਾਮ ਮੰਦਿਰ ਅਸੀਂ ਬਣਾਇਆ, ਸਾਡੀ ਵੇਵ ਪੂਰੀ ਪਲੱਸ ਆ ਜੀ, ਅਸੀਂ ਸਰਕਾਰ ਬਣਾਵਾਂਗੇ, ਪੂਰਾ ਦਾਅਵਾ ਰਾਮ ਮੰਦਿਰ ਤੇ ਠੋਕ ਰਹੇ।
ਇਹਨਾਂ ਨੇ ਕਰਨਾਟਕ ਦੇ ਵਿੱਚ ਬਜਰੰਗ ਬਲੀ ਨਾਲ ਬਜਰੰਗ ਬਲੀ ਨੂੰ ਲੈ ਕੇ ਆਹੀ ਕੁਛ ਕੀਤਾ ਸੀ। ਬਜਰੰਗ ਬਲੀ ਨੇ ਵੀ ਇਹਨਾਂ ਦਾ ਸਾਥ ਨਹੀਂ ਦਿੱਤਾ। ਭਗਵਾਨ ਰਾਮ ਇਹਨਾਂ ਦਾ ਸਾਥ ਦੇ ਹੀ ਨਹੀਂ ਸਕਦੇ। ਭਗਵਾਨ ਰਾਮ ਤੁਹਾਡੇ ਕਰਮ ਦੇਖਦੇ ਆ, ਤੁਹਾਡੇ ਤੁਹਾਡੇ ਮਤਲਬ ਡਰਾਮੇਬਾਜ਼ੀ ਨਹੀਂ ਦੇਖਦੇ।
ਅਰਵਿੰਦ ਕੇਜਰੀਵਾਲ ਇੱਕ ਜੂਨ ਤੱਕ ਬਾਹਰ ਨੇ ਜੀ, ਉਸ ਤੋਂ ਬਾਅਦ ਦੋ ਜੂਨ ਨੂੰ ਆਤਮ ਸਮਰਪਣ ਦੀ ਗੱਲ।
ਮੈਂ ਕਿਹਾ ਜੀ ਇੱਕ ਜੂਨ ਨੂੰ ਇੱਕ ਜੂਨ ਨੂੰ ਮੋਦੀ ਨੂੰ ਤਪੱਸਿਆ ਕਰਨ ਭੇਜ ਦਾਂਗੇ। ਕਿਸਾਨਾਂ ਦੇ ਕਹਿੰਦਾ ਸੀ ਨਾ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਇੱਕ ਜੂਨ ਨੂੰ ਉਹਨੂੰ ਤਪੱਸਿਆ ਕਰਨ ਭੇਜਾਂਗੇ ਜੀ।
ਕੇਜਰੀਵਾਲ ਦਾ ਜਾਦੂ ਸਿਰ ਚੜ੍ਹ ਕੇ ਬੋਲੇ, ਹਾਂ ਬੱਬਰ ਸ਼ੇਰ ਦਾ ਜਾਦੂ ਸਿਰ ਚੜ੍ਹ ਕੇ ਬੋਲੇ।
ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਸਾਡੇ ਨਾਲ ਮੌਜੂਦ ਨੇ। ਵਿਧਾਨ ਸਭਾ ਹਲਕਾ 'ਚ ਲਗਾਤਾਰ ਪ੍ਰਚਾਰ ਕਰ ਰਹੇ ਨੇ, ਨਾਭਾ 'ਚ ਅੱਜ ਪਹੁੰਚੇ ਸੀ, ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡ ਹੀ ਪਿੰਡ ਕੱਢ ਰਹੇ ਨੇ। ਡਾਕਟਰ ਸਾਹਿਬ, ਕੈਂਪੇਨ ਕਿਵੇਂ ਚੱਲ ਰਹੀ ਹੈ ਤੇ ਫਾਰਮ ਕਦੋਂ ਅਪਲਾਈ ਕਰਨੇ ਨੇ, ਕਿਉਂਕਿ ਫਾਰਮ ਫਿਲ ਹੋਣ ਲੱਗ ਗਏ ਜੀ, ਡਾਕਟਰ ਧਰਮਵੀਰ ਗਾਂਧੀ ਨੇ ਵੀ ਫਾਰਮ ਭਰਤੇ, ਤੇ ਤੁਸੀਂ ਕਦੋਂ?
ਮੇਰੀ ਤੇਰਾਂ ਨੂੰ ਆ ਜੀ ਨੋਮੀਨੇਸ਼ਨ। ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਸਾਨੂੰ, ਬਹੁਤ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਔਰ ਅੱਜ ਤਾਂ ਸਾਨੂੰ ਇੱਕ ਬਹੁਤ ਵੱਡਾ ਬੂਸਟ ਮਿਲਿਆ ਜੀ। ਅੱਜ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ। ਸਾਡੇ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਇੱਕ ਇਤਿਹਾਸਕ ਫੈਸਲਾ ਦਿੱਤਾ। ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ ਉਹਨਾਂ ਨੂੰ ਅੱਜ ਜ਼ਮਾਨਤ ਮਿਲੀ ਹੈ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਵਰਕਰ ਆ ਜੀ, ਮਿਲੀਅਨਸ ਆਫ ਵਰਕਰਸ, ਮੈਂ ਕਹੂੰਗਾ ਮਿਲੀਅਨਸ ਆਫ ਪ੍ਰੇਅਰਸ ਆਨਸਰਡ। ਲੋਕ ਲੋਕ ਰੋਜ਼ ਅਸੀਂ ਸਵੇਰੇ ਅਰਦਾਸ ਕਰਦੇ ਸੀਗੇ ਸਾਡੇ ਜਿਹੜੇ ਲਾਣੇਦਾਰ ਹੈ ਉਹ ਬਾਹਰ ਆਉਣ, ਤੇ ਅੱਜ ਸਾਡੀ ਅਰਦਾਸ ਸੁਣੀ ਗਈ ਆ। ਅਸੀਂ ਬਹੁਤ ਖੁਸ਼ ਹਾਂ, ਰੱਬ ਦਾ ਵੀ ਸ਼ੁਕਰਾਨਾ ਕਰਦੇ ਹਾਂ ਔਰ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ। ਹੁਣ ਤੁਸੀਂ ਦੇਖਿਆ, ਹੁਣ ਤਾਂ ਸਾਡੀ ਪਾਰਟੀ ਨੂੰ ਬਹੁਤ ਵੱਡਾ ਬੂਸਟ ਮਿਲਣਾ ਔਰ ਜਿਹੜੀ ਬੀਜੇਪੀ ਹੈ ਇਹਦਾ ਪੰਜਾਬ, ਹਰਿਆਣਾ, ਦਿੱਲੀ, ਵੈਸਟਰਨ ਯੂਪੀ, ਰਾਜਸਥਾਨ, ਟੋਟਲ ਜਿੰਨੀਆਂ ਸੀਟਾਂ ਤੇ ਵੋਟਾਂ ਹੋਣੀਆਂ ਸਾਰਾ ਇਹਨਾਂ ਦਾ ਸਫਾਇਆ ਹੋਏਗਾ। ਇੰਡੀਆ ਗੱਠਜੋੜ ਆਪਣੀ ਸਰਕਾਰ ਬਣਾਏਗਾ ਔਰ ਜਿਹੜਾ ਕਿਸਾਨਾਂ ਤੇ ਅਤਿਆਚਾਰ ਕਰ ਰਹੇ ਸੀ, ਸੜਕ ਤੇ ਬਿਠਾਏ ਹੋਏ ਜੀ, ਜੀਟੀ ਰੋਡ ਤੇ ਬਿਠਾਏ, ਤਿੰਨ ਮਹੀਨੇ ਹੋ ਗਏ ਟਰੈਕ ਤੇ ਬੈਠੇ ਆ, ਇਹ ਸਾਰਾ ਅੰਤ ਹੋਏਗਾ ਇਹਦਾ। ਕੁੜੀਆਂ ਨੂੰ ਉਹਨਾਂ ਨੇ ਦਿੱਲੀ 'ਚ ਫੜ ਕੇ ਘੜੀਸਿਆ, ਪਹਿਲਾਂ ਉਹਨਾਂ ਦੀ ਇੱਜ਼ਤ ਲੁੱਟੀ ਇਹਨਾਂ ਦੇ ਐਮਪੀ ਨੇ, ਕਿਸਾਨਾਂ ਦੇ ਉੱਤੇ ਜਿਹਨਾਂ ਨੇ ਟਰੈਕਟਰ ਚੜ੍ਹਾਏ ਆ, ਇਹ ਹੁਣ ਸਾਰਿਆਂ ਨੂੰ they will all be brought to justice, ਇਹਨਾਂ ਨੂੰ ਇਨਸਾਫ ਦਾ ਸਾਹਮਣਾ ਕਰਨਾ ਪਏਗਾ।
ਬਿਲਕੁਲ, ਮਹਾਰਾਣੀ ਪ੍ਰਨੀਤ ਕੌਰ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ, ਇੱਕ ਕਿਸਾਨ ਦੀ ਮੌਤ ਵੀ ਹੋ ਗਈ ਉੱਥੇ, ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ ਕਿ ਮਹਾਰਾਣੀ ਪ੍ਰਨੀਤ ਕੌਰ ਫਿਰ ਪਿੰਡਾਂ 'ਚ ਕਿਉਂ ਆਉਂਦੇ ਨੇ। ਕੀ ਲੱਗਦਾ ਤੁਹਾਨੂੰ, ਜਦੋਂ ਐਵੇਂ ਦਾ ਮਾਹੌਲ ਹੋਵੇ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਤੁਹਾਡੀ ਹੋਵੇ?
ਬਿਲਕੁਲ ਬਣਦੀ ਹੈ ਜੀ।
ਮਤਲਬ ਕੋਈ ਦਿੱਲੀ ਕਿਸੇ ਦੇ ਪਿਓ ਦੀ ਹੈ ਜੀ, ਜੀਟੀ ਰੋਡ ਕਿਸੇ ਦੇ ਪਿਓ ਦੀ ਹੈ? ਪ੍ਰਨੀਤ ਕੌਰ ਜੀ ਦੱਸਣ ਲੋਕਾਂ ਨੂੰ ਵੀ ਕੀ ਕਿਹੜਾ ਕਾਨੂੰਨ ਹੈ ਜੀ, ਸਾਡੇ ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ, ਕਿਉਂ ਨਹੀਂ ਪ੍ਰੋਟੈਸਟ ਕਰ ਸਕਦੇ, ਕਿਹੜੇ ਮੂੰਹ ਨਾਲ ਰੋਕਦੇ ਆ? ਸਾਡੀਆਂ ਧੀਆਂ ਜਿਹੜੀਆਂ ਮੈਡਲ ਜਿੱਤ ਕੇ ਆਈਆਂ, ਦਿੱਲੀ 'ਚ ਪ੍ਰੋਟੈਸਟ ਕਿਉਂ ਨਹੀਂ ਕਰ ਸਕਦੀਆਂ? ਨੌਜਵਾਨਾਂ ਦਾ ਜੇ ਅਗਨੀਵੀਰ ਸਕੀਮ ਲੈ ਕੇ ਆਉਂਦੇ ਆ ਇਹ, ਤਾਂ ਸਾਡੇ ਨੌਜਵਾਨ ਕਿਉਂ ਨਹੀਂ ਪ੍ਰੋਟੈਸਟ ਕਰ ਸਕਦੇ? ਸਾਡੇ ਟਰਾਂਸਪੋਰਟ ਬਿਜ਼ਨਸਮੈਨ ਕਿਉਂ ਨਹੀਂ ਆਪਣੀ ਆਵਾਜ਼ ਚੁੱਕ ਸਕਦੇ? ਪ੍ਰਨੀਤ ਕੌਰ ਜੀ ਨੂੰ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਹੈ, ਜਾਂਦੇ ਪ੍ਰਨੀਤ ਕੌਰ ਉੱਥੇ ਆਪਣੇ ਪ੍ਰਧਾਨ ਨੂੰ ਨਾਲ ਲੈ ਕੇ ਜਾਂਦੇ, ਉਹਨਾਂ ਦੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ ਜੀ? ਉਹ ਉਹ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦਿੰਦੇ, ਦਿੱਲੀ ਉਹਨਾਂ ਨੂੰ ਕਿਸਾਨ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸੋ ਮਤਲਬ ਕਿਸਾਨ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੈ। ਇਹ ਇਹ ਕੋਈ ਮੌਤ ਨਹੀਂ ਹੋਈ ਜੀ, ਮਰਡਰ ਹੈ, this is a murder. ਉਹਦੇ ਨਾਲ ਦੇ ਬੰਦੇ ਨੇ ਧੱਕਾ ਮਾਰਿਆ ਉਹਨੂੰ, ਅਗਲੇ ਉਹਦੇ ਹੈਡ ਇੰਜਰੀ ਹੋਈ ਆ, this is a murder. ਤੇ ਇਹ ਉਹਨਾਂ ਨੂੰ ਜਵਾਬ ਦੇਣਾ ਪਏਗਾ ਲੋਕਾਂ ਦੇ ਵਿੱਚ। ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪ੍ਰਨੀਤ ਕੌਰ ਜੀ ਨੂੰ ਲੋਕਾਂ ਨੇ ਚਾਰ ਵਾਰੀ ਕਾਂਗਰਸ ਪਾਰਟੀ ਤੋਂ ਐਮਪੀ ਬਣਾਇਆ, ਕੇਂਦਰ ਦਾ ਮੰਤਰੀ ਬਣਾਇਆ ਤੇ ਘਰ ਵਾਲੇ ਨੂੰ ਦੋ ਵਾਰੀ ਮੁੱਖ ਮੰਤਰੀ ਬਣਾ ਰਿਹਾ। ਉਸ ਪਾਰਟੀ ਨੂੰ ਮਾੜਾ ਕਹਿ ਰਹੇ ਜੀ ਇਹ? ਜਿਹੜੀ ਥਾਲੀ 'ਚ ਖਾਂਦੇ ਉਹਨੂੰ ਛੇਦ ਕਰਦੇ ਨੇ। ਇਹਨਾਂ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਹੀ ਚੱਲਣ ਰਿਹਾ ਜੀ। ਮੁਗਲਾਂ ਵੇਲੇ ਮੁਗਲਾਂ ਨਾਲ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ, ਜਿਹੜਾ ਰਾਜ ਕਰਦਾ ਉਹਦੇ ਨਾਲ। ਹੁਣ ਮੋਦੀ ਨਾਲ ਤੁਰ ਪਏ ਜੀ, ਆਪਣੇ ਬੇਟੇ ਦਾ ਕੇਸ ਬੰਦ ਕਰਾ ਲਿਆ ਜੀ। ਜਿਹੜੇ ਕਿਸਾਨਾਂ ਦੇ ਕੇਸ ਆ ਉਹਨਾਂ ਦਾ ਕੀ ਹੋਊਗਾ ਜੀ? ਜਿਹਨਾਂ ਦੇ ਟਰੈਕਟਰ ਚੜਾਇਆ, ਜਿਹੜੇ ਕੁੜੀਆਂ ਤੇ ਕੇਸ ਕੀਤੇ, ਉਹਦਾ ਕੀ ਹੋਏਗਾ? ਕਦੇ ਸੋਚਿਆ ਪ੍ਰਨੀਤ ਕੌਰ ਨੇ? ਪ੍ਰਨੀਤ ਕੌਰ ਦਾ ਐਮਪੀ ਦਾ ਕੰਮ ਇਹ ਨਹੀਂ ਹੁੰਦਾ ਜੀ ਲੜਾਂਗੇ ਅਸੀਂ ਕਿਸਾਨਾਂ ਵਾਸਤੇ, ਅਸੀਂ ਹੈਗੇ ਆ ਕਿਸਾਨਾਂ ਦੇ ਬੇਟੇ, ਲੜਾਂਗੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਵਪਾਰੀਆਂ ਵਾਸਤੇ, ਕਰਮਚਾਰੀਆਂ ਵਾਸਤੇ। ਦਿਖਾਵਾਂਗੇ ਪ੍ਰਨੀਤ ਕੌਰ ਨੂੰ ਕਿ ਐਮਪੀ ਦਾ ਮਤਲਬ ਕੀ ਹੁੰਦਾ। ਤਾਂ ਇੱਕ ਪੰਜ ਪਿੰਡ ਠੀਕ ਕਰਨੇ ਹੁੰਦੇ, ਨਾ ਪ੍ਰਨੀਤ ਕੌਰ ਤੋਂ ਹੋਇਆ ਨਾ ਗਾਂਧੀ ਤੋਂ ਹੋਇਆ ਜੀ। ਪਾਰਟੀਆਂ ਬਦਲ ਲਈਆਂ ਇਹਨਾਂ ਨੇ, ਹਾਲਾਤ ਥੋੜ੍ਹੀ ਬਦਲਿਆ। ਆਏ ਆ ਜੀ ਤੁਹਾਡੇ ਵਿੱਚ ਮੁਹੱਲਾ ਕਲੀਨਿਕ ਬਣਾ ਕੇ ਆਏ ਹਾਂ, ਹਸਪਤਾਲ ਠੀਕ ਕਰਕੇ ਆਏ ਹਾਂ। ਇਹਦੇ ਘਰ ਵਾਲਾ ਮੁੱਖ ਮੰਤਰੀ ਸੀ, ਇਹਦਾ ਇਹਦਾ ਮਤਲਬ ਸਿਹਤ ਮੰਤਰੀ ਵੀ ਇਹਨਾਂ ਦਾ, ਇੱਕ ਰਜਿੰਦਰਾ ਹਸਪਤਾਲ ਤਾਂ ਠੀਕ ਨਹੀਂ ਕਰਦੇ ਸੀਗੇ। ਮੈਂ ਕਰਤਾ ਨਾ ਜੀ, ਭਗਵੰਤ ਮਾਨ ਨੇ ਕਰਤਾ ਨਾ ਜੀ। ਇਹ ਫਰਕ ਹੁੰਦਾ ਜੀ ਲੀਡਰ ਲੀਡਰ ਦੇ ਵਿੱਚ।
ਬਿਲਕੁਲ
ਤੁਹਾਡੇ ਤੁਹਾਡੇ ਹਸਪਤਾਲ ਠੀਕ ਹੋ ਰਹੇ ਆ, ਦਵਾਈਆਂ ਪਹੁੰਚਾਤੀਆਂ, ਸਾਰੀਆਂ ਮਸ਼ੀਨਾਂ ਖਰੀਦਤੀਆਂ, ਡਾਕਟਰ ਭਰਤੀ ਕਰ ਰਹੇ ਆ, ਸਟਾਫ ਭਰਤੀ ਕਰ ਰਹੇ ਆ, ਬਿਲਕੁਲ ਲੋਕਾਂ ਨੂੰ ਘਰ ਦੇ ਨੇੜੇ। ਡੇਢ ਕਰੋੜ ਲੋਕ ਤਾਂ ਮੁਹੱਲਾ ਕਲੀਨਿਕ ਚੋਂ ਇਲਾਜ ਕਰਾ ਗਏ ਜੀ। ਮੈਂ ਕਹਿੰਦਾ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜਾਏ, ਸਭ ਦਾ ਇਲਾਜ ਫ੍ਰੀ ਹੋ ਰਿਹਾ ਜੀ। ਹਸਪਤਾਲ ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਬੰਦਾ ਪੰਜਾਬ ਦਾ ਹੋਵੇ, ਦੇਸ਼ ਤੋਂ ਬਾਹਰ ਦਾ ਹੋਵੇ, ਰਾਜ ਤੋਂ ਬਾਹਰ ਦਾ ਹੋਵੇ, ਕੋਈ ਫਰਕ ਨਹੀਂ ਪੈਂਦਾ ਜੀ, ਸਭ ਦਾ ਇਲਾਜ ਫ੍ਰੀ ਹੋ ਰਿਹਾ ਜੀ।
ਬਿਲਕੁਲ। ਵੈਸੇ ਵੈਸੇ ਬੀਜੇਪੀ ਪਾਰਟੀ ਲਗਾਤਾਰ ਇਹ ਕਹਿ ਰਹੀ ਹੈ ਕਿ ਜਦੋਂ ਦਾ ਰਾਮ ਮੰਦਿਰ ਅਸੀਂ ਬਣਾਇਆ, ਸਾਡੀ ਵੇਵ ਪੂਰੀ ਪਲੱਸ ਆ ਜੀ, ਅਸੀਂ ਸਰਕਾਰ ਬਣਾਵਾਂਗੇ। ਪੂਰਾ ਦਾਅਵਾ ਰਾਮ ਮੰਦਿਰ ਤੇ ਠੋਕ ਰਹੇ ਨੇ।
ਭਗਵਾਨ ਰਾਮ ਮਰਿਆਦਾ ਪੁਰਸ਼ੋਤਮ ਕਹਿੰਦੇ ਆ ਜੀ ਉਹਨਾਂ ਨੂੰ, ਠੀਕ ਹੈ ਜੀ। ਇਹਨਾਂ ਨੇ ਕਰਨਾਟਕ ਦੇ ਵਿੱਚ ਬਜਰੰਗ ਬਲੀ ਨੂੰ ਬਜਰੰਗ ਬਲੀ ਨੂੰ ਲੈ ਕੇ ਆਹੀ ਕੁਛ ਕੀਤਾ ਸੀ। ਬਜਰੰਗ ਬਲੀ ਨੇ ਵੀ ਇਹਨਾਂ ਦਾ ਸਾਥ ਨਹੀਂ ਦਿੱਤਾ, ਭਗਵਾਨ ਰਾਮ ਇਹਨਾਂ ਦਾ ਸਾਥ ਦੇ ਹੀ ਨਹੀਂ ਸਕਦੇ। ਜਿਹੜੇ ਕੁਕਰਮ ਇਹਨਾਂ ਨੇ ਕੀਤੇ, ਇਹਨਾਂ ਨੇ ਕਿਸਾਨਾਂ ਤੇ ਅਤਿਆਚਾਰ ਕੀਤਾ, ਇਹਨਾਂ ਨੇ ਕੁੜੀਆਂ ਤੇ ਅਤਿਆਚਾਰ ਕੀਤਾ। ਭਗਵਾਨ ਰਾਮ ਤੁਹਾਡੇ ਕਰਮ ਦੇਖਦੇ ਆ, ਤੁਹਾਡੇ ਤੁਹਾਡੇ ਮਤਲਬ ਡਰਾਮੇਬਾਜ਼ੀ ਨਹੀਂ ਦੇਖਦੇ। ਭਗਵਾਨ ਰਾਮ ਮੰਦਿਰ 'ਚ ਨਹੀਂ ਰਹਿੰਦੇ, ਉਹ ਲੋਕਾਂ ਦੇ ਦਿਲਾਂ 'ਚ ਰਹਿੰਦੇ ਆ। ਭਗਵਾਨ ਰਾਮ ਹਰ ਬੰਦੇ ਦੇ ਦਿਲ 'ਚ ਵਸਦੇ ਆ। ਇਹ ਜਿਹੜੇ ਰਾਮ ਦੀ ਗੱਲ ਕਰਦੇ ਆ ਨਾ ਜੀ, ਉਹ ਉਹ ਰਾਮ ਉੱਥੇ ਨਹੀਂ ਹੈ, ਰਾਮ ਹਰ ਜਗ੍ਹਾ ਤੇ ਆ। ਉਹ ਮਤਲਬ ਜਿਹੜਾ ਰਾਮ ਹੈ ਓਮਨੀ ਪ੍ਰੈਜ਼ੈਂਟ ਹੈ, ਸਰਵ ਵਿਆਪੀ ਹੈ। ਇਹਨਾਂ ਨੂੰ ਸਮਝ ਹੀ ਨਹੀਂ ਹੈ ਇਹਨਾਂ ਗੱਲਾਂ ਦੀ। ਇਹ ਇਹਨਾਂ ਨੂੰ ਇਹਨਾਂ ਦਾ ਜਿਹੜਾ ਧਰਮ ਹੈ ਨਾ ਜੀ, ਜੇ ਉਹ ਵਿਖਾਵੇ ਵਾਲਾ ਹੈ। ਜਿਹੜੇ ਧਰਮ ਗੁਰੂ ਹੈ ਉਹਨਾਂ ਨੂੰ ਤਾਂ ਪੁੱਛਿਆ ਨਹੀਂ ਇਹਨਾਂ ਨੇ। ਧਰਮ ਗੁਰੂ ਸ਼ੰਕਰਾਚਾਰੀਆ ਕਿ ਮੋਦੀ ਜੀ ਹੈ ਜੀ?
ਇਹਨਾਂ ਨੇ ਆਪਣੇ ਧਰਮ ਗੁਰੂਆਂ ਦਾ ਜਿਹੜੇ ਇਹਨਾਂ ਨੇ ਬੇ- ਮਤਲਬ ਮੈਂ ਕਹੂੰਗਾ ਕਿ ਉਹਨਾਂ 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 ਦੀ ਰਿਸਪੈਕਟ ਨਹੀਂ ਕੀਤੀ ਇਹਨਾਂ ਨੇ, ਇਹਨਾਂ ਨੂੰ ਪਾਪ ਲੱਗੂਗਾ ਜੀ, ਇਹਨਾਂ ਨੂੰ ਰਾਮ ਭਗਵਾਨ ਰਾਮ ਮਾਫ ਨਹੀਂ ਕਰਨਗੇ ਇਹਨਾਂ ਨੂੰ।
ਬਿਲਕੁਲ, ਅਰਵਿੰਦ ਕੇਜਰੀਵਾਲ ਇੱਕ ਜੂਨ ਤੱਕ ਬਾਹਰ ਨੇ ਜੀ, ਉਸ ਤੋਂ ਬਾਅਦ ਦੋ ਜੂਨ ਨੂੰ ਆਤਮ ਸਮਰਪਣ ਦੀ ਗੱਲ।
ਮੈਂ ਕਿਹਾ ਜੀ ਇੱਕ ਜੂਨ ਨੂੰ ਇੱਕ ਜੂਨ ਨੂੰ ਮੋਦੀ ਨੂੰ ਤਪੱਸਿਆ ਕਰਨ ਭੇਜ ਦਾਂਗੇ। ਕਿਸਾਨਾਂ ਦੇ ਕਹਿੰਦਾ ਸੀ ਨਾ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਇੱਕ ਜੂਨ ਨੂੰ ਉਹਨੂੰ ਤਪੱਸਿਆ ਕਰਨ ਭੇਜਾਂਗੇ ਜੀ, ਦੇਖੀ ਚੱਲੋ।
ਠੀਕ ਹੈ ਜੀ, ਠੀਕ ਹੈ। ਮਾਨ ਸਾਹਿਬ, ਕਿਵੇਂ ਲੱਗਦਾ ਤੁਹਾਡੇ ਹਲਕੇ 'ਚ ਅੱਜ ਡਾਕਟਰ ਬਲਬੀਰ ਸਿੰਘ ਘੁੰਮ ਰਹੇ ਨੇ?
ਬਹੁਤ ਅੱਛਾ ਜੀ, ਬੜਾ ਅੱਛਾ ਰਿਸਪੌਂਸ ਹੈ ਵਿਧਾਨ ਸਭਾ ਨਾਭਾ ਦੇ ਵਿੱਚ।
ਜੀ
ਜਿਹੜੇ ਪਿੰਡ ਗਏ ਆ ਸਾਰੇ ਪਾਸੇ ਬੱਲੇ ਬੱਲੇ ਆ ਜੀ।
ਜੀ ਜੀ
ਔਰ ਪ੍ਰਮਾਤਮਾ ਕਿਰਪਾ ਕਰੇ ਕਿ ਲੋਕ ਸਭਾ ਪਟਿਆਲਾ ਸੀਟ ਤੋਂ ਡਾਕਟਰ ਬਲਬੀਰ ਸਿੰਘ ਜੀ ਵੱਡੇ ਮਾਰਜਨ ਨਾਲ ਜਿੱਤਣਗੇ। ਔਰ ਅਸੀਂ ਆਪਣਾ ਜਿਹੜਾ ਕੀਤਾ ਕੰਮ ਹੈ ਜੀ ਦੋ ਸਾਲ ਪੰਜਾਬ ਸਰਕਾਰ ਦਾ, ਅਸੀਂ ਜਿਹੜਾ ਮੈਂ ਬਤੌਰ ਐਮਐਲਏ ਜਿਹੜੇ ਕੰਮ ਅਸੀਂ ਕਰ ਰਹੇ ਹਾਂ, ਆਹ ਕਮੀਆਂ ਪੇਸ਼ੀਆਂ ਵੀ ਬਹੁਤ ਹੁੰਦੀਆਂ ਨੇ, ਕਿਤੇ ਸੜਕਾਂ ਦੀ ਪ੍ਰੋਬਲਮ ਹੈ, ਕਿਤੇ ਕਣਕ ਦੀ, ਉਹ ਵੀ ਠੀਕ ਕਰ ਰਹੇ ਹਾਂ, ਕਿਉਂਕਿ ਇੰਨੀ ਦੇਰ ਦੀ ਪੁਰਾਣੀ ਜਿਹੜੀ ਬਿਮਾਰੀ ਹੈ ਸੱਤਰ ਸਾਲ ਦੀ, ਉਹਨੂੰ ਠੀਕ ਕਰਨ ਨੂੰ ਟਾਈਮ ਲੱਗਦਾ। ਦੋ ਸਾਲ ਕੁਛ ਵੀ ਨਹੀਂ ਹੁੰਦੇ, ਬਹੁਤ ਥੋੜ੍ਹੇ, ਸਰਕਾਰ ਪੰਜ ਸਾਲ ਲਈ ਚੁਣੀ ਹੈ।
ਜੀ।
ਜਿਹੜੇ ਬਾਕੀ ਤਿੰਨ ਸਾਲ ਨੇ ਉਹਦੇ ਵਿੱਚ ਪੂਰਾ ਐਨ ਦਿਲ ਲਾ ਕੇ ਰੂਹ ਨਾਲ ਪੰਜਾਬ ਦੇ ਜਿੰਨੇ ਵੀ ਦੁੱਖ ਦਰਦ ਨੇ ਉਹ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਹਲਕਾ ਨਾਭਾ ਤੋਂ ਬਹੁਤ ਵੱਡੀ ਬੜ੍ਹਤ ਨਾਲ ਜਿੱਤੇ ਸੀ ਤੁਸੀਂ, ਹੁਣ ਕੀ ਲੱਗਦਾ ਵੀ ਕਿੰਨੀ ਕੁ ਬੜ੍ਹਤ ਨਾਲ ਡਾਕਟਰ ਬਲਬੀਰ ਸਿੰਘ ਨੂੰ ਵੋਟਾਂ ਪੈਣੀਆਂ?
ਮੈਂ ਅਧਿਆਤਮਿਕ ਬੰਦਾ ਹਾਂ ਜੀ, ਪਰਮਾਤਮਾ ਦੇ ਵਿੱਚ ਵਿਸ਼ਵਾਸ ਕਰਦਾ, ਕਦੇ ਓਵਰ ਕੌਨਫੀਡੈਂਸ ਨਹੀਂ ਹੋਏ ਔਰ ਕਦੇ ਹੰਕਾਰ ਨਹੀਂ ਕਿਸੇ ਗੱਲ ਦਾ ਕੀਤਾ। ਮੈਂ ਤਾਂ ਇੱਕੋ ਗੱਲ ਕਹੂੰਗਾ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਸੱਚੇ ਪਾਤਸ਼ਾਹ ਦੇ ਹੱਥ ਵੱਸ।
ਠੀਕ ਹੈ, ਬਾਕੀ ਅੱਜ ਬੋਲੀਆਂ ਵੀ ਤੁਸੀਂ ਪਾਈਆਂ ਨੇ, ਲੱਡੂ ਵੰਡੇ ਨੇ ਕਿਉਂਕਿ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਕਿਵੇਂ ਲੱਗਦਾ ਹੁਣ ਬੇਵੱਪ ਹੋਣੀ ਆਮ ਆਦਮੀ ਪਾਰਟੀ ਦੀ?
ਮੈਂ ਤੁਹਾਨੂੰ ਗਾ ਕੇ ਦਿਖਾ ਦਿੰਦਾ ਜੀ। ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਹਾਂ ਬੱਬਰ ਸ਼ੇਰ ਦਾ ਜਾਦੂ ਸਿਰ ਚੜ ਕੇ ਬੋਲੇ।
ਠੀਕ ਹੈ, ਪੰਜਾਬ ਵੀ ਆ ਸਕਦੇ ਨੇ ਕੇਜਰੀਵਾਲ, ਜਿਵੇਂ ਹੁਣ ਬਾਹਰ ਆ ਗਏ ਪ੍ਰਚਾਰ ਕਰਨਗੇ ਸਾਰੇ ਸੂਬਿਆਂ 'ਚ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਕਿਉਂ ਨਹੀਂ। ਸਾਡਾ ਮੈਂ ਗੀਤ ਬਣਾਇਆ ਜੀ, ਉਹ ਇੱਕ ਕੱਲ ਅਸੀਂ ਰਿਲੀਜ਼ ਕਰ ਰਹੇ ਹਾਂ, ਭਗਵੰਤ ਮਾਨ ਦਾ ਜਾਦੂ, ਕੇਜਰੀਵਾਲ ਦਾ ਜਾਦੂ, ਆਮ ਪਾਰਟੀ ਦਾ ਜਾਦੂ, ਪੰਜਾਬ ਦੇ ਲੋਕਾਂ ਦਾ ਜਾਦੂ ਪੂਰੇ ਦੇਸ਼ ਚੱਲੇਗਾ।
ਬਿਲਕੁਲ, ਗੀਤਾਂ ਦੇ ਪਹਿਲਾਂ ਵੀ ਮਾਹਿਰ ਹੋ, ਪਹਿਲਾਂ ਵੀ ਤੁਹਾਡਾ ਇੱਕ ਗੀਤ ਪਿਛਲੀ ਇਲੈਕਸ਼ਨ 'ਚ ਚੱਲਿਆ ਤੇ ਹੁਣ ਨਵਾਂ ਨਵਾਂ ਕਿਹੜਾ, ਉਹਦੇ ਵੀ ਬੋਲ ਸੁਣਾਓ।
ਨਵਾਂ ਮੈਂ ਮੈਂ ਉਹੀ ਸੁਣਾ ਰਿਹਾ ਸੀ, ਭਗਵੰਤ ਮਾਨ ਦਾ ਜਾਦੂ, ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਤੇ ਅੱਜ ਜ਼ਮਾਨਤ ਹੋ ਗਈ ਹੈ ਜੀ, ਉਹ ਰੰਗ ਡਬਲ ਹੋ ਗਿਆ ਜੀ।
ਜੀ
ਹੁਣ ਪੂਰੇ ਜੋਸ਼ ਖਰੋਸ਼ ਨਾਲ ਗਾਣਾ ਰਿਲੀਜ਼ ਕਰ ਰਹੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੋ।
ਜੀ ਹੂੰ ਬਿਲਕੁਲ, ਗੁਰਦੇਵ ਸਿੰਘ ਦੇਵਮਾਨ ਹਲਕਾ ਨਾਭਾ ਤੋਂ ਐਮਐਲਏ, ਸੋ ਲਗਾਤਾਰ ਕਹਿ ਰਹੇ ਨੇ ਕਿ ਵੱਡੀ ਬੜ੍ਹਤ ਨਾਲ ਪਹਿਲਾਂ ਅਸੀਂ ਜਿੱਤੇ ਸੀ, ਹੁਣ ਡਾਕਟਰ ਬਲਬੀਰ ਸਿੰਘ ਨੂੰ ਵੀ ਵੱਡੀ ਬੜ੍ਹਤ ਨਾਲ ਜਿਤਾਇਆ ਜਾਵੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.